ਅਸੀਂ ਜਾ ਰਹੇ ਹਾਂ ਜੀ ਗੁਰਦਾਸਪੁਰ ਦੇ ਨਜ਼ਦੀਕ ਪਿੰਡ ਦੁਬਲੀ, ਜਿੱਥੇ ਤਕਰੀਬਨ ਹੁਣੇ-ਹੁਣੇ ਪਤਾ ਲੱਗਾ ਵੀ ਸਕੂਲ, ਉਸ ਏਰੀਆ ਤਕਰੀਬਨ ਚਾਰ ਚੁਫੇਰੇ ਬਹੁਤ ਵੱਡੀ ਪਾਣੀ ਦੀ ਮਾਰ ਵੱਜੀ ਆ ਔਰ ਛੋਟੇ-ਛੋਟੇ ਬੱਚੇ ਆ ਜਿਹੜੇ ਔਰ ਲੋਕ ਆ ਉਹ ਵਿੱਚ ਫਸੇ ਹੋਏ ਆ। ਅਸੀਂ ਬੋਟ ਵਾਲੇ ਵੀਰਾਂ ਨੂੰ ਵੀ ਬੇਨਤੀ ਕੀਤੀ ਅੰਮ੍ਰਿਤਸਰ ਤੋਂ, ਹੋਰ ਵੀ ਜਿਹੜੇ ਸਾਡੇ ਵੀਰ ਸੰਪਰਕ ਵਿੱਚ ਆ ਵੀ ਉੱਥੇ ਵੱਧ ਤੋਂ ਵੱਧ ਪਹੁੰਚੋ ਤੇ ਪਹੁੰਚ ਰਹੇ ਆ, ਛੇਤੀ ਪਹੁੰਚ ਰਹੇ ਆ ਤੇ ਅਸੀਂ ਵੀ ਉੱਥੇ ਜਾ ਰਹੇ ਆ। ਜੋ ਉਸ ਹਾਲਾਤ, ਉਸ ਸਮੇਂ ਦੀ ਸਿਚੁਏਸ਼ਨ ਹੋਊਗੀ, ਉਹ ਤੁਹਾਡੇ ਨੂੰ ਜਾਣੂ ਕਰਾਵਾਂਗੇ ਉਹਦੇ ਨਾਲ। ਆਓ ਵਾਹਿਗੁਰੂ ਅੱਗੇ ਅਰਦਾਸ ਕਰੀਏ, ਸਰਬੱਤ ਦਾ ਭਲਾ ਕਰੇ ਇਸ ਕੁਦਰਤੀ ਆਫਤਾਂ ਤੋਂ। ਆ ਦੇਖੋ ਜੀ, ਪੁਲ ਟੁੱਟਣ ਕਰਕੇ ਅੱਗੇ ਕਿੱਦਾਂ ਜਾਮ ਲੱਗਾ, ਲਗਭਗ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਟਰੱਕ ਖਲੋਤੇ ਆ। ਆ ਬਟਾਲਾ ਤੋਂ ਪਠਾਨਕੋਟ ਜਿਹੜਾ ਮਾਰਗ ਆ ਉਹਦੇ ਉੱਪਰ। ਇਹ ਇਸ ਵੇਲੇ ਆਪਾਂ ਧਾਰੀਵਾਲ ਦੇ ਕੋਲ ਆ ਜੀ। ਬਹੁਤ ਮਾੜੇ ਹਾਲਾਤ ਇਸ ਵੇਲੇ।
ਔਰ ਪਿੰਡ ਦਬੂੜੀ ਵਿੱਚ ਨਵੋਦਿਆ ਸਕੂਲ ਹੈ, ਜਿੱਥੇ ਕਿ ਹੋਸਟਲ ਵੀ ਹੈ। 1400-1500 ਬੱਚਾ ਉੱਥੇ ਸਕੂਲ ਦੇ ਵਿੱਚ ਹੈ ਔਰ ਅਜੇ ਤੱਕ ਪ੍ਰਸ਼ਾਸਨ ਵੱਲੋਂ ਕੋਈ ਵੀ ਉਹਨਾਂ ਦੇ ਬਚਾਅ ਦੇ ਲਈ ਕੋਈ ਸਹੂਲਤ ਜਾਂ ਕੁਝ ਰੈਸਕਿਊ ਵਾਲੇ ਬੰਦੇ ਨਹੀਂ ਪਹੁੰਚੇ ਅਜੇ ਤੱਕ। 12 ਘੰਟੇ ਹੋ ਚੁੱਕੇ ਆ। ਕੱਲ੍ਹ ਰਾਤ ਦਾ ਪਾਣੀ ਆਇਆ, ਠੀਕ ਹੈ, ਤੇ ਹੁਣ 12-1 ਵਜੇ ਦਾ ਟਾਈਮ ਹੋ ਗਿਆ। ਅਜੇ ਤੱਕ ਕੋਈ ਸਰਕਾਰ ਵੱਲੋਂ ਕੋਈ ਸਹੂਲਤ ਨਹੀਂ ਪਹੁੰਚੀ।
ਇਹ ਰਸਤਾ ਇਹੋ ਹੀ ਆ ਜਾਣ ਦਾ ਸਕੂਲ?
ਇਹੀ ਰਸਤਾ।
ਹੋਰ ਕੋਈ ਦੂਸਰਾ ਰਸਤਾ ਨਹੀਂ ਜੀ?
ਹੋਰ ਕੋਈ ਦੂਸਰਾ ਰਸਤਾ ਇਹੀ, ਲੱਖੋਵਾਲ ਤੋਂ ਦਬੂੜੀ।
ਕੋਈ ਪ੍ਰਸ਼ਾਸਨ ਅਧਿਕਾਰੀ, ਐਸਡੀਐਮ ਜਾਂ ਕੋਈ?
ਅਜੇ ਤੱਕ ਕੋਈ ਅਧਿਕਾਰੀ ਨਹੀਂ ਆਇਆ। ਉਹ ਮਾਂ-ਬਾਪ ਸਾਰੇ ਖੜੇ ਬੱਚਿਆਂ ਦੇ ਉੱਥੇ ਉਡੀਕਣ ਡੇ।
ਆ ਤੁਹਾਨੂੰ ਦਿਖਾਉਂਦੇ ਆ ਅਸੀਂ।
ਮਾਂ-ਬਾਪ ਖੜੇ ਆ ਜਿਹੜੇ ਉਡੀਕਣ ਡੇ ਕਿ ਸਾਡੇ
ਬੱਚਿਆਂ ਦੇ ਪੇਰੈਂਟਸ ਖੜੇ ਨੇ ਜੀ ਉਹ। ਅਸੀਂ ਕੋਸ਼ਿਸ਼ ਕੀਤੀ ਸੀ ਅੱਗੇ ਜਾਣ ਦੀ, ਪਰ ਪਾਣੀ ਬਹੁਤ ਜ਼ਿਆਦਾ ਅੱਗੇ ਵੱਧ ਜਾਂਦਾ ਪਾਣੀ। ਆ ਤੁਹਾਨੂੰ ਦਿਖਾਉਂਦੇ ਪਾਣੀ ਦਾ ਮੰਜ਼ਰ।
ਆ ਪਿੰਡ ਦਬੂੜੀ ਸਾਹਮਣੇ ਡੁੱਬਿਆ ਪਿਆ।
ਉਹ ਪਿੰਡ ਦਬੂੜੀ ਜਿਹਦੀ ਗੱਲ ਕਰ ਰਹੇ ਆ, ਸਾਰਾ ਪਾਣੀ ਦੇ ਵਿੱਚ ਡੁੱਬਿਆ ਪਿਆ ਪਿੰਡ। ਔਰ ਪਾਣੀ ਦੀ ਸਪੀਡ ਤੁਹਾਨੂੰ ਦਿਖਾਉਂਦੇ ਆ, ਵੇਖੋ ਬਹੁਤ ਤੇਜ਼ ਪਾਣੀ ਆ ਰਿਹਾ ਜੀ, ਲਗਾਤਾਰ ਪਾਣੀ ਵੱਧ ਰਿਹਾ।
ਪਾਣੀ ਆ ਪਤਾ ਨਹੀਂ ਵੀਰੇ, ਪੁੱਛਦੇ ਆ ਉਹਨਾਂ ਕੋਲੋਂ। ਆਓ ਪੁੱਛੀਏ ਭਲਾ। ਮਾਰ ਵਾਲੇ।
ਹਾਂਜੀ।
ਉਹ ਮੁੜ ਕੇ ਵੀਡੀਓ ਬਣਾ ਕੇ।
ਕਿੰਨੇ ਕੁ ਬੱਚੇ ਨੇ ਅੰਦਰ?
ਬੱਚਾ ਵਾ 1000 ਬੱਚਾ।
ਹਾਂਜੀ।
1000 ਬੱਚਾ।
ਇਹ ਸਾਰੇ ਪੇਰੈਂਟਸ ਹੀ ਖਲੋਤੇ ਉਹਨਾਂ ਦੇ?
ਹਾਂਜੀ, ਉਹ ਬੱਚੇ ਲੈਣ ਮਰੇ ਆਹ ਨਾਲੇ ਮਾਂ ਪਿਓ। ਇੱਧਰ ਕਰੋ।
ਤੁਹਾਡੇ ਬੱਚੇ ਵੀ ਅੰਦਰ ਆ ਜੀ?
ਹਾਂਜੀ ਹਾਂਜੀ।
ਆਹ ਗੱਲ ਕਰੋ।
ਇਹ ਛੁੱਟੀਆਂ ਸਰਕਾਰ ਨੇ ਤੇ ਛੁੱਟੀਆਂ ਅਨਾਉਂਸ ਕਰਦੀਆਂ ਸੀ, ਇਹਨਾਂ ਹੋਸਟਲ ਵਾਲਿਆਂ ਨੇ ਰਿਲੀਜ਼ ਨਹੀਂ
ਨਹੀਂ ਕੀਤੀਆਂ ਸਰ, ਇਹਨਾਂ ਨੇ ਛੁੱਟੀਆਂ ਬਿਲਕੁਲ ਨਹੀਂ ਕੀਤੀਆਂ। ਆਪਾਂ ਰਾਤੀ ਵੀ ਫੋਨ ਕੀਤਾ ਵਾ ਕਿ ਬੱਚੇ ਨੂੰ ਆਣ ਕੇ ਲੈ ਜਾਈਏ, ਕਹਿੰਦੇ ਕੋਈ ਇੱਥੇ ਖਤਰੇ ਵਾਲੀ ਗੱਲ ਨਹੀਂ ਹੈਗੀ। ਸਵੇਰੇ ਵੀ ਕੋਈ ਮੈਸੇਜ ਨਹੀਂ ਆਇਆ ਗਰੁੱਪ ਵਿੱਚ।
ਆਂਦੇ ਸਾਡੀ ਸੇਫਟੀ ਆ, ਬਸ ਅਸੀਂ ਆਪੇ ਸਾਂਭ।
ਇਹ ਪਾਣੀ ਕਦੋਂ ਕਦੋਂ ਆਇਆ, ਕਦੋਂ ਪਤਾ ਲੱਗਾ ਤੁਹਾਨੂੰ ਸਾਰਾ ਇਹ?
ਸਾਨੂੰ ਸਵੇਰੇ।
ਮੈਨੂੰ ਸਵੇਰੇ 7 ਵਜੇ ਪਤਾ ਲੱਗਾ। 6th class 'ਚ ਇਹਨਾਂ ਨੇ ਮੈਸੇਜ ਭੇਜਿਆ ਕਿ ਆਪਣੇ ਬੱਚਿਆਂ ਨੂੰ ਲੈ ਜਾਓ ਆਣ ਕੇ। ਬਾਕੀ ਮੇਰਾ ਬੱਚਾ 8th class 'ਚ ਪੜ੍ਹਦਾ।
ਨਹੀਂ, ਹੁਣ ਤੁਹਾਨੂੰ ਦੁਬਾਰਾ ਉਹਨਾਂ ਮੈਸੇਜ ਕੀਤਾ ਬੱਚੇ ਲੈ ਜਾਓ?
ਨੋ।
ਇਹਨਾਂ ਨੇ ਸਵੇਰੇ ਮੈਸੇਜ ਕੀਤਾ ਕਿ ਆਪਣੇ ਬੱਚੇ
6th class ਨੂੰ ਕੀਤਾ।
ਤੇ ਬੱਚਿਆਂ ਨੂੰ ਉੱਥੇ ਪਹੁੰਚਣ ਦਾ, ਛੱਡਣ ਦਾ ਕੋਈ ਪ੍ਰਬੰਧ ਨਹੀਂ ਜੀ?
ਹਾਂਜੀ, ਕੋਈ ਪ੍ਰਬੰਧ ਨਹੀਂ ਹੈ।
ਕੋਈ ਪ੍ਰਸ਼ਾਸਨ ਵੱਲੋਂ?
ਕੋਈ ਨਹੀਂ।
ਹਾਂਜੀ, ਕੋਈ ਪ੍ਰਬੰਧ।
ਇਹ ਤੁਸੀਂ ਕਿੰਨੇ ਵਜੇ ਦੇ ਖੜੇ ਜੀ ਇੱਥੇ?
7 ਵਜੇ ਦੇ ਆਪਾਂ ਆਏ ਇੱਥੇ ਸਰ।
ਕਿਸੇ ਨੇ ਐਸਡੀਐਮ ਜਾਂ ਡਿਪਟੀ ਕਮਿਸ਼ਨਰ ਨਾਲ ਸੰਪਰਕ ਕੀਤਾ ਜੀ?
ਸਭ ਨੂੰ ਕੀਤਾ, ਫੋਨ ਵੀ ਕੀਤੇ, ਮਿਲੇ ਵੀ ਆ, ਲੈਟਰ।
ਕੀ ਉਹਨਾਂ ਦਾ ਕੀ ਰਿਸਪਾਂਸ ਆਇਆ, ਕੋਈ ਕੀ ਜਵਾਬ ਦਿੱਤਾ?
ਕਹਿੰਦੇ ਬਸ ਕਿਸ਼ਤੀਆਂ ਆ ਗਈਆਂ ਉੱਥੇ, ਜਾਂ ਐਰੋਪਲੇਨ ਆ ਗਏ ਆ, ਪਰ ਆਇਆ ਅਜੇ ਤੱਕ।
ਇੱਥੇ ਤੇ ਕੁਝ ਵੀ ਨਹੀਂ ਆਇਆ ਜੀ, ਇੱਥੇ ਤੇ ਕੁਝ ਵੀ ਨਹੀਂ ਆਇਆ।
ਸਰ, 1 ਵੱਜ ਗਿਆ ਜੀ।
ਲੋਕਾਂ ਦੇ ਸਰਫੇ ਦੀ
ਆ ਤੁਸੀਂ ਵੇਖੋ, ਇਹਨਾਂ ਪ੍ਰਸ਼ਾਸਨ ਨੂੰ ਫੋਨ ਕੀਤਾ ਤੇ ਅੱਗੋਂ ਕੀ ਕਹਿੰਦੇ ਆ ਵੀ ਕਿਸ਼ਤੀਆਂ ਤੇ ਐਰੋਪਲੇਨ ਆ ਗਏ, ਇੱਥੇ ਕੋਈ ਵੀ ਨਹੀਂਗਾ। ਕੁਝ ਇੱਕ ਬੱਚੇ ਪਹਿਲਾਂ ਆਏ ਆ, ਦੋ ਚਾਰ ਬੱਚੇ, ਉਹਨਾਂ ਦੇ ਪੇਰੈਂਟਸ ਉਹਨਾਂ ਨੂੰ ਪਾਣੀ ਦੇ ਵਿੱਚੋਂ ਲੈ ਕੇ ਆਏ ਆ। ਇਸ ਪਾਣੀ ਦੇ ਵਿੱਚੋਂ ਬੱਚੇ ਨੂੰ ਲਿਆਉਣਾ ਵੀ ਕੋਈ ਸੌਖੀ ਗੱਲ ਨਹੀਂ, 7-8 ਫੁੱਟ ਪਾਣੀ ਅੱਗੇ ਚੜ੍ਹ ਚੁੱਕਾ। ਆਏ ਤੁਸੀਂ?
ਨਗਰ ਕੌਂਸਲ ਗੁਰਦਾਸਪੁਰ।
ਨਗਰ ਕੌਂਸਲ ਗੁਰਦਾਸਪੁਰ। ਇਹਦੀ ਕਦੋਂ ਕਨਫਰਮੇਸ਼ਨ ਮਿਲੀ ਤੁਹਾਨੂੰ ਇਹਦੀ?
ਸਾਨੂੰ ਕੋਈ 11 ਕੁ ਵਜੇ ਨੂੰ ਸਾਡੇ ਅਫਸਰਾਂ ਨੇ ਦੱਸਿਆ ਸੀ।
11 ਵਜੇ ਦੇ ਕਰੀਬ।
ਕੱਲ੍ਹ ਰੋਡ ਦਾ ਕੰਮ ਕਰ ਰਹੇ ਸੀ ਨਾ।
ਅੱਛਾ ਜੀ।
ਸ਼ਹਿਰ ਦਾ। ਉਸ ਤੋਂ
ਤੇ ਕੀ ਕੀ ਪ੍ਰਬੰਧ, ਕੀ ਕਿੰਨੇ ਮਤਲਬ ਵਹੀਕਲ ਭੇਜੇ ਉਹਨਾਂ ਨੇ ਰੈਸਕਿਊ ਵਾਸਤੇ?
ਇੱਥੇ ਤਕਰੀਬਨ ਸਾਡੇ ਅਫਸਰ ਸਾਰੇ ਲੱਗੇ ਹੋਏ ਨੇ।
ਨਹੀਂ, ਹੁਣ ਕਿੰਨੇ ਵਹੀਕਲ ਆਏ ਤੁਹਾਡੇ ਨਾਲ?
ਸਾਡੇ ਨਾਲ ਫਿਲਹਾਲ ਦੋ ਨੇ, ਦੋ ਉੱਧਰ ਗਏ ਨੇ ਮਗਰ ਪੁੱਜਿਆ ਜੀ।
ਬੱਚਿਆਂ ਨੂੰ ਲੈ ਜਾਣ ਵਾਸਤੇ ਇਹਨਾਂ ਨੇ ਇੱਕ ਟਰਾਲੀ ਤੇ ਜੇਸੀਬੀ ਭੇਜੀ ਹੈ ਜੀ।
ਉੱਧਰੋਂ ਵੀ ਆ ਸਕਦੇ ਆ ਮਤਲਬ।
ਇਹ ਤੁਹਾਨੂੰ ਪਤਾ ਕਿੰਨੇ ਬੱਚੇ ਨੇ ਅੰਦਰ?
4, 4.5।
ਹਾਂਜੀ।
4, 450, 500 ਬੱਚਾ ਵਾ।
450 ਬੱਚਾ।
ਮੇਰੇ ਉੱਥੇ ਮੇਰਾ ਖੁਦ ਦਾ ਬੱਚਾ ਉੱਥੇ, ਬੇਟੀ ਮੇਰੀ।
ਆਹ ਟਰਾਲੀ ਦੀ ਹਾਲਾਤ ਵੀ ਦੇਖ ਲਓ, ਜਿਹੜੇ ਬੱਚਿਆਂ ਨੂੰ ਲੈ ਕੇ ਜਾਣ ਵਾਸਤੇ ਪ੍ਰਸ਼ਾਸਨ ਨੇ ਭੇਜੀ ਆ। ਆਹ ਜੇ ਜਿਹੜੇ ਕਹਿ ਰਹੇ ਸੀਗੇ ਫੋਨ ਤੇ ਵੀ ਤੁਹਾਡੇ ਵਾਸਤੇ ਜਹਾਜ਼ ਕਿਸ਼ਤੀਆਂ ਭੇਜਦੇ ਆ, ਆਹ ਟਰਾਲੀ ਭੇਜੀ ਆ ਲੈ ਕੇ ਆਉਣ ਵਾਸਤੇ, ਉਹ ਵੀ ਮਲਬੇ ਦੇ ਨਾਲ ਭਰੀ। ਇੱਥੇ ਬੱਚਿਆਂ ਨੂੰ ਪਿੱਛੇ ਰੈਸਕਿਊ ਕੀਤਾ ਜਾ ਰਿਹਾ ਸਥਾਨਕ ਲੋਕਾਂ ਵੱਲੋਂ। ਟਰਾਲੀ ਪਿੱਛੇ ਆ ਜਿਹਦੇ ਵਿੱਚ ਲੜਕੇ ਲੜਕੀਆਂ ਤਕਰੀਬਨ 60-70 ਦੇ ਕਰੀਬ ਹੋਣਗੇ। ਇਸ ਤਰ੍ਹਾਂ ਦੀਆਂ ਦੋ ਤਿੰਨ ਟਰੈਕਟਰ ਟਰਾਲੀਆਂ ਲੱਗੀਆਂ ਔਰ ਉਹਦੇ ਅੱਗੇ ਖਾਲਸਾ ਏਡ ਵਾਲੇ ਮੇਰੇ ਵੀਰ ਆ ਜਿਨ੍ਹਾਂ ਦੀ ਬੋਟਸ ਵੀ ਲੱਗੀਆਂ ਤੇ ਲਗਾਤਾਰ ਨਿਰੰਤਰ ਬੱਚਿਆਂ ਦਾ ਰੈਸਕਿਊ ਕੀਤਾ ਜਾ ਰਿਹਾ, ਜੋ ਹੋਸਟਲ ਨਵੋਦਿਆ ਗੁਰਦਾਸਪੁਰ ਨਜ਼ਦੀਕ ਪਿੰਡ ਦੁਬਲੀ, ਉੱਥੇ ਤਕਰੀਬਨ ਫਸੇ ਸੀਗੇ ਉਹ ਬੱਚੇ, ਕਿਉਂਕਿ ਚਾਰ ਚੁਫੇਰਿਓਂ ਪਾਣੀ ਨੇ ਘੇਰ ਲਿਆ। ਔਰ ਜਿੱਥੇ ਅਸੀਂ ਅੱਗੇ ਗਏ ਆ, ਲਗਭਗ ਉੱਥੇ 6 ਤੋਂ 7 ਫੁੱਟ ਦੇ ਕਰੀਬ ਪਾਣੀ ਆ। ਇੱਥੇ ਤੇ ਪਾਣੀ ਤਕਰੀਬਨ ਠੀਕ ਆ, 2.5-3 ਫੁੱਟ ਦੇ ਕਰੀਬ ਆ। ਪਿੱਛੇ ਟਰਾਲੀ ਆ ਰਹੀ ਆ, ਜਿੱਥੇ ਜ਼ਿਆਦਾ ਪਾਣੀ ਉੱਥੇ ਬੋਟਸ ਦੇ ਦੁਆਰਾ ਬੱਚਿਆਂ ਨੂੰ ਲੈ ਕੇ ਆਇਆ ਜਾ ਰਿਹਾ। ਤੇ ਸਥਾਨਕ ਲੋਕਾਂ ਦਾ ਬਹੁਤ ਵੱਡਾ ਯੋਗਦਾਨ ਇਹਦੇ ਵਿੱਚ। ਲਗਭਗ ਸਵੇਰੇ 5-6 ਘੰਟੇ ਤੱਕ ਕੋਈ ਪ੍ਰਸ਼ਾਸਨ ਅਧਿਕਾਰੀ ਕੋਈ ਨਹੀਂ ਪਹੁੰਚਿਆ ਇੱਥੇ। ਇਹ ਲੋਕਾਂ ਦੀ ਹਿੰਮਤ ਆ, ਉਦਮ ਆ, ਜਿਹਦਾ ਸਦਕਾ ਉਹ ਆਪਣੀ ਜਾਨ ਨੂੰ ਜੋਖਮ ਦੇ ਵਿੱਚ ਪਾ ਕੇ ਤੇ ਇਹ ਰੈਸਕਿਊ ਆਪਰੇਸ਼ਨ ਕਰ ਰਹੇ ਆ। ਬਾਕੀ ਵਾਹਿਗੁਰੂ ਅੱਗੇ ਅਰਦਾਸ ਕਰਦੇ ਆ, ਜਿਸ ਤਰ੍ਹਾਂ ਇਹ ਬਿਪਤਾ ਪਾਈ ਉਸੇ ਤਰੀਕੇ ਨਾਲ ਕੱਟੇ, ਕਿਸੇ ਦਾ ਕੋਈ ਜਾਨ ਮਾਲ ਦਾ ਨੁਕਸਾਨ ਨਾ ਹੋਵੇ, ਸਾਰੇ ਘਰਾਂ ਦੇ ਜੀ ਖੁਸ਼ੀ ਸਲਾਮਤੀ ਦੇ ਨਾਲ ਵਾਪਸ ਆਪਣੇ ਘਰਾਂ ਦੇ ਵਿੱਚ ਜਾਣ।